ਸਭ ਤੋਂ ਪਹਿਲਾਂ ਅਸੀਂ ਉਸ ਵਾਹਿਗੁਰੂ ਦਾ ਸ਼ੁਕਰਾਨਾ ਕਰਦੇ ਹਾਂ ਜਿਸ ਨੇ ਸਾਨੂੰ ਇਸ ਸੰਸਾਰ ਦੇ ਉੱਤੇ ਇੱਕ ਖਾਸ ਮਕਸਦ ਲਈ ਭੇਜਿਆ ਸੀ। ਇੱਥੇ ਆ ਕੇ ਅਸੀਂ ਉਸ ਮਾਲਕ ਨੂੰ ਭੁੱਲ ਕੇ ਆਪਣਾ ਜੀਵਨ ਗੁਆ ਰਹੇ ਹਾਂ ਤੇ ਗੁਰੂ ਸਾਹਿਬ ਸਾਨੂੰ ਇਸ ਜੀਵਨ ਦੀ ਅਹਿਮੀਅਤ ਦੱਸਦੇ ਹਨ ਕਿ ਉਸ ਮਾਲਕ ਦੇ ਨਾਲ ਆਪਣੀ ਆਤਮਾ ਨੂੰ ਮਿਲਾਉਣਾ ਹੈ, ਉਸ ਦੇ ਅੰਦਰ ਇਸ ਜਨਮ ਦੇ ਵਿੱਚ ਅਭੇਦ ਕਰਨਾ ਹੈ। ਗਉੜੀ ਗੁਆਰੇਰੀ ਮਹਿਲਾ ਪੰਜਵਾਂ ਦੇ ਅੰਦਰ ਗੁਰੂ ਅਰਜਨ ਸਾਹਿਬ ਫਰਮਾਉਂਦੇ ਹਨ, ਕਈ ਜਨਮ ਭੈ ਕੀਟ ਪਤੰਗਾ, ਕਈ ਜਨਮ ਗਜ ਮੀਨ ਕਰੰਗਾ। ਕਹਿੰਦੇ ਹਨ ਕਿ ਮਨੁੱਖ ਨੂੰ ਕਈ ਜਨਮ ਕੀੜੇ ਪਤੰਗਿਆਂ ਦੇ ਵਿੱਚ ਜਾਣਾ ਪਿਆ ਹੈ ਤੇ ਕਈ ਜਨਮਾਂ ਦੇ ਵਿੱਚ ਕਹਿੰਦੇ ਨੇ ਗਜ ਮੀਨ ਕਰੰਗਾ, ਗਜ ਭਾਵ ਹਾਥੀ, ਮੀਨ ਮੱਛੀ, ਕਰੰਗਾ ਹਿਰਨ ਦੇ ਜੂਨਾਂ ਦੇ ਅੰਦਰ ਜਾਣਾ ਪਿਆ ਹੈ। ਕਈ ਜਨਮ ਪੰਖੀ ਸਰਫ ਹੋਇਓ, ਕਹਿੰਦੇ ਕਈ ਜਨਮਾਂ ਦੇ ਵਿੱਚ ਪੰਛੀ ਬਣਿਆ ਹੈ ਤੇ ਕਈ ਜਨਮਾਂ ਦੇ ਵਿੱਚ ਸੱਪ ਦੀ ਜੂਨ ਮਿਲੀ ਹੈ। ਕਈ ਜਨਮ ਹੈਬਰ ਬ੍ਰਿਖ ਜਿਉਇਓ, ਕਈ ਜਨਮਾਂ ਦੇ ਅੰਦਰ ਇਸ ਨੂੰ ਘੋੜੇ ਬਣਨਾ ਪਿਆ ਹੈ ਤੇ ਕਈ ਜਨਮਾਂ ਦੇ ਵਿੱਚ ਇਸ ਨੂੰ ਬਲਦ ਜੋਇਆ ਗਿਆ ਹੈ। ਹੈਬਰ ਬ੍ਰਿਖ ਜੀਓ ਮਿਲ ਜਗਦੀਸ਼ ਮਿਲਨ ਕੀ ਵਰੀਆ। ਫਰਮਾ ਰਹੇ ਹਨ ਕਿ ਇਹ ਉਸ ਮਾਲਕ ਨੂੰ, ਉਸ ਵਾਹਿਗੁਰੂ ਪਰਮੇਸ਼ਰ ਨੂੰ ਇਹ ਮਿਲਣ ਦੀ ਵਾਰੀ ਹੈ। ਇਸੇ ਇਨਸਾਨੀ ਜਾਮੇ ਦੇ ਅੰਦਰ ਹੀ ਅਸੀਂ ਉਸ ਮਾਲਕ ਨੂੰ ਮਿਲ ਸਕਦੇ ਹਾਂ। ਤਾਂ ਹੋਰ ਪਹਿਲਾਂ ਦੇ ਚੁਰਾਸੀ ਲੱਖ ਜੂਨਾਂ ਦੇ ਵਿੱਚ ਜਿਹੜੇ ਜਨਮ ਨੇ, ਉਹਨਾਂ ਦੇ ਵਿੱਚ ਅਸੀਂ ਉਸ ਮਾਲਕ ਨੂੰ ਨਹੀਂ ਮਿਲ ਸਕਦੇ, ਕਿਉਂਕਿ ਸਿਰਫ ਤੇ ਸਿਰਫ ਮਾਲਕ ਨੂੰ ਮਿਲਣ ਦਾ ਇੱਕੋ ਇੱਕ ਜਨਮ ਇਨਸਾਨ ਦਾ ਜਨਮ ਹੈ। ਕਹਿੰਦੇ ਮਿਲ ਜਗਦੀਸ਼ ਮਿਲਣ ਕੀ ਵਰੀਆ, ਚਿਰੰਕਾਲ ਇਹ ਦੇਹ ਸਜਰੀਆ। ਬੜੀ ਦੇਰ ਤੋਂ, ਬੜੇ ਚਿਰ ਤੋਂ ਇਹ ਦੇਹੀ ਮਿਲੀ ਸੀ।
ਤਾਂ ਅਸੀਂ ਉਸ ਵਾਹਿਗੁਰੂ ਨੂੰ ਮਿਲਣਾ ਹੈ। ਆਪਣਾ ਇਹ ਕੀਮਤੀ ਜਨਮ ਦਾ ਲਾਭ ਉਠਾ ਕੇ ਆਪਣੀ ਆਤਮਾ ਨੂੰ ਉਸ ਸੱਚ ਦੇ ਵਿੱਚ ਅਭੇਦ ਕਰਨਾ ਹੈ। ਆਪ ਫਰਮਾ ਰਹੇ ਹਨ, ਲੱਖ ਚੁਰਾਸੀ ਭਰਮਤਿਆ ਦੁਰਲੱਭ ਜਨਮ ਪਾਇਆ, ਨਾਨਕ ਨਾਮ ਸਮਾਲ ਤੂੰ ਸੇ ਦਿਨ ਨੇੜੇ ਆਇਆ। ਕਹਿੰਦੇ ਚੁਰਾਸੀ ਲੱਖ ਜੂਨਾਂ ਦੇ ਅੰਦਰ ਕਹਿੰਦੇ ਪਾਉਂਦਾ ਰਿਹਾ ਤੇ ਹੁਣ ਉਹ ਜਨਮ ਮਿਲਿਆ ਹੈ ਦੁਰਲੱਭ, ਜਿਹੜਾ ਕਦੇ ਨਹੀਂ ਮਿਲ ਸਕਦਾ। ਇਸ ਮਨੁੱਖਾ ਜਨਮ ਦੇ ਅੰਦਰ ਉਸ ਮਾਲਕ ਨੂੰ ਯਾਦ ਕਰਨਾ। ਨਾਨਕ ਨਾਮ ਸਮਾਲ ਤੂੰ ਸੇ ਦਿਨ ਨੇੜੇ ਆਇਆ। ਤਾਂ ਉਹ ਦਿਨ ਪਤਾ ਨਹੀਂ ਕਦੋਂ ਆ ਜਾਣਾ ਹੈ ਜਦੋਂ ਅਸੀਂ ਇਸ ਸੰਸਾਰ ਤੋਂ ਚਲੇ ਜਾਣਾ ਹੈ। ਕਈ ਜਨਮ ਕਹਿੰਦੇ ਸੈਲ ਗਿਰ ਕਰਿਆ, ਕਈ ਜਨਮ ਜਿਹੜੇ ਸੀ ਉਹ ਪੱਥਰਾਂ ਦੇ ਵਿੱਚ ਜਾਣਾ ਪਿਆ ਤੇ ਕਈ ਜਨਮ ਚਟਾਨਾਂ ਦੇ ਮਿਲੇ। ਕਈ ਜਨਮ ਗਰਭ ਹਿਰਖ ਰਿਆ, ਕਈ ਜਨਮਾਂ ਦੇ ਅੰਦਰ ਗਰਭ ਦੇ ਵਿੱਚ ਜੂਨ ਪਾ ਕੇ ਕੱਟ ਗਿਆ, ਕਿਉਂਕਿ ਮਾਤਾ ਦੇ ਗਰਭ ਦੇ ਵਿੱਚ ਹੀ ਖਤਮ ਹੋ ਗਿਆ। ਤੇ ਕਹਿ ਰਹੇ ਹਨ ਕਿ ਉਸ ਮਾਲਕ ਨੂੰ ਮਿਲਣ ਵਾਸਤੇ ਇਹ ਜਾਮਾ ਮਿਲਿਆ। ਕਈ ਜਨਮ ਸਾਕ ਕਰ ਪਾਇਆ, ਲੱਖ ਚੁਰਾਸੀ ਜੂਨ ਭਰਮਾਇਆ। ਕਈ ਜਨਮ ਇਸ ਨੂੰ ਦਰਖਤਾਂ ਦੇ ਮਿਲੇ, ਵੇਲ ਬੂਟਿਆਂ ਦੇ ਮਿਲੇ, ਲੱਖ ਚੁਰਾਸੀ ਜੂਨ ਭਰਮਾਇਆ। ਇਸੇ ਤਰ੍ਹਾਂ ਹੀ ਚੁਰਾਸੀ ਲੱਖ ਜੂਨਾਂ ਦੇ ਵਿੱਚ ਇਸ ਨੂੰ ਪਵਾਇਆ ਗਿਆ ਸੀ। ਤਾਂ ਕਹਿ ਰਹੇ ਹਨ ਗੁਰੂ ਸਾਹਿਬ ਚੌਥੇ ਪਾਤਸ਼ਾਹ ਰਾਮਦਾਸ ਜੀ ਵੀ ਫਰਮਾਨ ਕਰਦੇ ਹਨ, ਹਰ ਜਪਦਿਆਂ ਢਿੱਲ ਖਿੰਨ ਨਾ ਕੀਚੈ ਮੇਰੀ ਜਿੰਦੜੀਏ, ਮਤ ਕੇ ਜਾਪੇ ਕਿ ਸਾਹ ਆਵੇ ਕਿ ਨਾ ਆਵੇ ਰਾਮ। ਕਹਿੰਦੇ ਨੇ ਕਿ ਹਰੀ ਨੂੰ ਜਪਦਿਆਂ ਢਿੱਲ ਨਹੀਂ ਕਰਨੀ ਚਾਹੀਦੀ, ਇੱਕ ਪਲ ਵੀ ਦੇਰੀ ਨਹੀਂ ਕਰਨੀ ਚਾਹੀਦੀ ਕਿ ਪਤਾ ਨਹੀਂ ਸਾਹ ਆਵੇ ਜਾਂ ਨਾ ਆਵੇ, ਕਿ ਪਤਾ ਨਹੀਂ ਇਹ ਹੋਰ ਜਨਮਾਂ ਦੇ ਵਿੱਚ ਅਸੀਂ ਪਹਿਲਾਂ ਆਏ ਸੀ, ਪਰ ਇਹ ਮਾਲਕ ਨੇ ਸਾਨੂੰ ਬਖਸ਼ਿਸ਼ ਕਰਕੇ ਆ ਇਨਸਾਨੀ ਜਾਮਾ ਦਿੱਤਾ ਹੈ, ਅਸੀਂ ਉਸ ਦੇ ਨਾਲ ਇਸੇ ਜਨਮ ਵਿੱਚ ਮਿਲ ਸਕਦੇ ਹਾਂ।
ਕਬੀਰ ਸਾਹਿਬ ਕਹਿੰਦੇ ਹਨ, ਕਬੀਰ ਮਾਨਸ ਜਨਮ ਦੁਰਲੱਭ ਹੈ, ਹੋਏ ਨਾ ਬਾਰੋ ਬਾਰ, ਜਿਉ ਫਲ ਬਨ ਪਾਏ ਭੋਇ ਗਿਰੇ, ਬਹੁਰ ਨਾ ਲਾਗੇ ਡਾਰ। ਕਹਿੰਦੇ ਨੇ ਕਿ ਇਹ ਮਾਨਸ ਜਨਮ ਹੀ ਦੁਰਲੱਭ ਹੈ, ਇਹ ਮਿਲ ਨਹੀਂ ਸਕਦਾ ਫਿਰ। ਕਿ ਜੋ ਫਲ ਬਨ ਪੱਕ ਭੋਇ ਗਿਰੇ, ਜਿਸ ਤਰ੍ਹਾਂ ਦਰਖਤ ਤੋਂ ਫਲ ਪੱਕ ਕੇ ਭੁੰਜੇ ਡਿੱਗ ਪੈਂਦਾ ਹੈ ਤਾਂ ਫਿਰ ਉਹ ਮੁੜ ਕੇ ਦਰਖਤ ਦੇ ਨਾਲ ਨਹੀਂ ਜੁੜਦਾ। ਇਸੇ ਤਰ੍ਹਾਂ ਹੀ ਇਨਸਾਨ ਦਾ ਜਾਮਾ ਵੀ ਇੱਕ ਵਾਰੀ ਮਿਲਿਆ ਹੈ ਤਾਂ ਉਹ ਮਾਲਕ ਨੂੰ ਮਿਲਣ ਵਾਸਤੇ ਹੀ ਮਿਲਿਆ ਹੈ। ਅਸੀਂ ਉਸ ਮਾਲਕ ਨੂੰ ਮਿਲਣਾ ਹੈ, ਆਪਣੀ ਆਤਮਾ ਨੂੰ ਉਸ ਦੇ ਅੰਦਰ ਅਭੇਦ ਕਰਨਾ ਹੈ। ਤਾਂ ਗੁਰੂ ਸਾਹਿਬ ਸਾਨੂੰ ਵਾਰ-ਵਾਰ ਇਸ 'ਤੇ ਜ਼ੋਰ ਦੇ ਰਹੇ ਹਨ ਕਿ ਇੱਕੋ ਹੀ ਪਰਮਾਤਮਾ ਹੈ ਜਿਸ ਨੂੰ ਅਸੀਂ ਸਿਮਰਨਾ ਹੈ। ਤਾਂ ਗੁਰੂ ਨਾਨਕ ਦੇਵ ਜੀ ਫਰਮਾ ਰਹੇ ਹਨ, ਜਪੋ ਤਾਂ ਏਕੋ ਨਾਮਾ, ਅਵਰ ਨਿਰਾਫਲ ਕਾਮਾ। ਕਹਿੰਦੇ ਨੇ ਕਿ ਇੱਕੋ ਹੀ ਨਾਮ ਜਪਣਾ ਹੈ, ਹੋਰ ਜੋ ਵੀ ਅਸੀਂ ਦੁਨਿਆਵੀ ਕੰਮਕਾਰ ਕਰ ਰਹੇ ਹਾਂ ਤਾਂ ਉਸ ਮਾਲਕ ਨੂੰ ਅਸੀਂ ਭੁੱਲ ਗਏ, ਤਾਂ ਅਸੀਂ ਆਪਣੇ ਕੰਮਾਂ ਕਾਰਾਂ ਦੇ ਵਿੱਚ ਗ੍ਰਸਤ ਹਾਂ। ਪਤਾ ਨਹੀਂ ਕਦੋਂ ਇਸ ਸੰਸਾਰ ਤੋਂ ਭਰੇ ਪਰਿਵਾਰ ਨੂੰ ਅਸੀਂ ਛੱਡ ਕੇ ਚਲੇ ਜਾਣਾ ਹੈ। ਤਾਂ ਉਸ ਤੋਂ ਪਹਿਲਾਂ ਅਸੀਂ ਇੱਕ ਇੱਕ ਸਵਾਸ ਉਸ ਮਾਲਕ ਦੇ ਲੇਖੇ ਲਾਉਣਾ ਹੈ ਜਿਸ ਨੇ ਸਾਨੂੰ ਇਸ ਸੰਸਾਰ ਦੇ ਉੱਤੇ ਭਗਤੀ ਵਾਸਤੇ ਜੀਵਨ ਬਖਸ਼ਿਸ਼ ਕੀਤਾ ਹੈ। ਉਸ ਸੱਚ ਦੇ ਨਾਲ ਅਸੀਂ ਵੀ ਮਿਲ ਕੇ ਆਪਣਾ ਜੀਵਨ ਉਸ ਮਾਲਕ ਦੇ ਲੇਖੇ ਲਾ ਸਕਦੇ ਹਾਂ। ਉਸ ਨੂੰ ਅਸੀਂ ਇਸ ਜੀਵਨ ਦੇ ਵਿੱਚ ਹੀ ਮਾਲਕ ਨਾਲ ਆਪਣੀ ਆਤਮਾ ਨੂੰ ਮਿਲਾ ਕੇ ਉਸ ਸੱਚ ਦੇ ਨਾਲ ਅਭੇਦ ਕਰ ਸਕਦੇ ਹਾਂ, ਤਾਂ ਕਿ ਸਾਡਾ ਜਨਮਾਂ ਜਨਮਾਂ ਦੇ ਬੰਧਨ, ਇਹ ਆਵਾਗਣ ਦਾ ਚੱਕਰ ਹਮੇਸ਼ਾ ਲਈ ਸਮਾਪਤ ਹੋ ਸਕਦਾ ਹੈ। ਤਾਂ ਆਓ ਅਸੀਂ ਵੀ ਗੁਰੂ ਸਾਹਿਬਾਂ ਦੇ ਉਪਦੇਸ਼ ਨੂੰ ਆਪਣੇ ਮਨ ਦੇ ਵਿੱਚ ਵਸਾ ਕੇ ਉਸ ਮਾਲਕ ਦਾ ਨਾਮ ਯਾਦ ਕਰਨਾ ਹੈ, ਉਸ ਦਾ ਸਿਮਰਨ ਕਰਨਾ ਹੈ, ਤਾਂ ਕਿ ਸਾਡੇ ਆਵਾਗਣ ਦਾ ਚੱਕਰ ਸਮਾਪਤ ਹੋ ਜਾਵੇ। ਅਸੀਂ ਸਦਾ ਲਈ ਉਸ ਮਾਲਕ ਦੇ ਵਿੱਚ ਅਭੇਦ ਹੋ ਜਾਈਏ ਤਾਂ ਸਾਡਾ ਜਨਮ ਇਸ ਸੰਸਾਰ ਦੇ ਉੱਤੇ ਹਮੇਸ਼ਾ ਲਈ ਸਫਲ ਹੋ ਜਾਵੇ।
ਸੋ ਆਓ ਅਸੀਂ ਵੀ ਗੁਰੂ ਸਾਹਿਬ ਦੇ ਉਪਦੇਸ਼ ਤੋਂ ਲਾਭ ਉਠਾ ਕੇ ਆਪਣਾ ਜੀਵਨ ਸਫਲ ਕਰ ਸਕਦੇ ਹਾਂ ਜੀ।